ਅੱਜ ਦਾ Pap log ਦੇਖਣ ਵਾਲੇ ਸਾਰੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਹੈ। ਪੇਸ਼ ਹਾਂ ਅੱਜ ਦੇ ਤੱਥ ਦੇ ਨਾਲ। ਜਿਵੇਂ ਕਿ ਅਸੀਂ ਬਹੁਤ ਵਾਰੀ ਦੇਖਿਆ ਹੈ ਕਿ ਜਦੋਂ ਅਸੀਂ ਵੀ ਕਿਸੇ ਜਗ੍ਹਾ ਲਾਈਨਾਂ ਵਿੱਚ ਖੜ੍ਹੇ ਹੁੰਦੇ ਹਾਂ, ਇੱਕ ਤੋਂ ਵੱਧ ਦੋ ਲਾਈਨਾਂ ਹੁੰਦੀਆਂ, ਤੇ ਜਦੋਂ ਅਸੀਂ ਦੂਸਰੀ ਲਾਈਨ ਵੱਲ ਨਜ਼ਰ ਮਾਰਦੇ ਹਾਂ ਤਾਂ ਉਹ ਸਾਨੂੰ ਜ਼ਿਆਦਾ ਤੇਜ਼ ਚੱਲਦੀ ਪ੍ਰਤੀਤ ਹੁੰਦੀ ਹੈ। ਇਸੇ ਤਰ੍ਹਾਂ ਦੂਸਰੀ ਉਦਾਹਰਣ ਇਹ ਹੈ ਕਿ ਜੇਕਰ ਬ੍ਰੈਡ ਦਾ ਟੁਕੜਾ ਬਟਰ ਲਾਉਂਦੇ ਹੋਏ ਜ਼ਮੀਨ 'ਤੇ ਥੱਲੇ ਡਿੱਗ ਜਾਂਦਾ ਹੈ, ਹੱਥ ਵਿੱਚੋਂ ਤਿਲਕ ਕੇ ਥੱਲੇ ਡਿੱਗ ਜਾਂਦਾ ਹੈ, ਤਾਂ ਉਸ ਦਾ ਬਟਰ ਲੱਗਿਆ ਹੋਇਆ ਹਿੱਸਾ ਹੀ ਮੂਧੇ ਭਾਰ ਡਿੱਗਦਾ ਹੈ। ਇਸ ਦਾ ਕਾਰਨ ਕੀ ਹੈ? ਇਸ ਨੂੰ ਮਰਫੀ ਦੇ ਸਿਧਾਂਤ ਨਾਲ ਜਾਣਿਆ ਜਾਂਦਾ ਹੈ ਜਾਂ ਲਾਅ ਆਫ ਮਰਫੀ ਕਿਹਾ ਜਾਂਦਾ ਹੈ। ਇਹ ਸਿਧਾਂਤ ਇੱਕ ਅਮਰੀਕੀ ਹਵਾਈ ਸੈਨਾ ਦੇ ਇੰਜੀਨੀਅਰ, ਜਿਸ ਦਾ ਨਾਂ ਕੈਪਟਨ ਐਡਮੰਡ ਮਰਫੀ ਸੀ, ਨੇ 1948-49 ਵਿੱਚ ਦਿੱਤਾ ਸੀ, ਜਿਸ ਅਨੁਸਾਰ ਜੇਕਰ ਕਿਸੇ ਕੰਮ ਦੇ ਗਲਤ ਹੋਣ ਦੀ ਗੁੰਜਾਇਸ਼ ਹੈ ਤਾਂ ਉਹ ਗਲਤ ਹੋ ਕੇ ਹੀ ਰਹੇਗਾ। ਭਾਵ anything that can go wrong will go wrong. ਹੁਣ ਅੱਜ ਦੀ ਕਹਾਣੀ ਸ਼ੁਰੂ ਕਰਨ ਤੋਂ ਪਹਿਲਾਂ ਮੈਂ ਇਹ ਦੱਸ ਦੇਵਾਂ ਕਿ ਜੋ ਤਸਵੀਰਾਂ ਲਗਾ ਰਿਹਾ ਹਾਂ, ਉਹ ਪਾਤਰਾਂ ਦੀਆਂ ਅਸਲੀ ਤਸਵੀਰਾਂ ਨਹੀਂ ਹਨ, ਕਿਉਂਕਿ ਉਹ ਉਪਲਬਧ ਨਹੀਂ ਹਨ। ਹੁਣ ਕਹਾਣੀ ਸ਼ੁਰੂ ਕਰਦਾ ਹਾਂ। ਸਾਲ 1895 ਤੋਂ ਬਾਅਦ ਦੀ ਗੱਲ ਹੈ। ਗੁੱਜਰਾਂਵਾਲੇ ਵਿੱਚ ਇੱਕ 6 ਮਹੀਨੇ ਦਾ ਮੁੰਡਾ ਛੱਡ ਕੇ ਉਸ ਦੀ ਮਾਂ ਲਕਸ਼ਮੀ ਚੱਲ ਵਸੀ। 6 ਮਹੀਨੇ ਦਾ ਮੁੰਡਾ ਛੱਡ ਕੇ ਉਸ ਦੀ ਮਾਂ ਲਕਸ਼ਮੀ ਚੱਲ ਵਸੀ। ਲਕਸ਼ਮੀ ਆਪਣੇ ਮਾਂ ਪਿਓ ਦੀ ਇਕੱਲੀ ਹੀ ਔਲਾਦ ਸੀ। ਲਕਸ਼ਮੀ ਦਾ ਪਿਓ ਸ਼ਾਹੂਕਾਰਾ ਕਰਦਾ ਸੀ ਤੇ ਘਰ ਰੱਜਿਆ ਪੁੱਜਿਆ ਸੀ। ਤੇ ਮਾਂ ਪਿਓ ਦਾ ਪੰਜਵਾਂ ਮੁੰਡਾ ਸੀ, ਜਿਸ ਨੂੰ ਨੰਦ ਕਹਿੰਦੇ ਸਨ। ਇੱਕ ਭੈਣ ਸੀ ਜਿਸ ਦਾ ਨਾਂ ਹਾਕਮ ਸੀ ਅਤੇ ਲੜਕੀ ਨੂੰ ਹਾਕੋ ਵੀ ਕਹਿੰਦੇ ਸਨ। ਲਕਸ਼ਮੀ ਦੀ ਮਾਂ ਨੂੰ ਫਿਕਰ ਸੀ ਕਿ ਨੰਦ ਅਤੇ ਕੁੜੀ, ਜਿਨ੍ਹਾਂ ਦੀ ਮਾਂ ਹੁਣ ਮਰ ਗਈ ਹੈ, ਇਹਨਾਂ ਦਾ ਕੀ ਬਣੇਗਾ, ਕਿਉਂਕਿ ਬੜੇ ਬੱਚੇ ਤਾਂ ਕੁਛ ਤਰੀਕੇ ਨਾਲ ਪਲ ਹੀ ਜਾਣਗੇ।
ਖੈਰ, ਲక్ష్ਮੀ ਦੀ ਮਾਂ ਇਹਨਾਂ ਦੋਹਾਂ ਨੂੰ ਅਤੇ ਆਪਣੀ ਗਰੀਬਣੀ ਨਣਦ ਦੇ ਇੱਕ ਮੁੰਡੇ ਚੰਦਾ ਸਿੰਘ ਨੂੰ ਆਪਣੇ ਘਰ ਲੈ ਆਈ। ਨਾਨੇ ਅਮਰ ਸਿੰਘ ਦੇ ਘਰ ਦੋਵੇਂ ਨਿਆਣੇ ਚੰਦਾ ਸਿੰਘ ਨੂੰ ਮਾਮਾ ਬੁਲਾਉਣ ਲੱਗੇ। ਨਾਨੇ ਅਮਰ ਸਿੰਘ ਨੇ ਆਪਣੀ ਵਸੀਅਤ ਕਰ ਦਿੱਤੀ ਕਿ ਮੇਰੇ ਪਿੱਛੋਂ ਮੇਰੀ ਜਾਇਦਾਦ ਇਹਨਾਂ ਤਿੰਨਾਂ ਬੱਚਿਆਂ ਵਿੱਚ ਇੱਕੋ ਜਿਹੀ ਵੰਡ ਦਿੱਤੀ ਜਾਵੇ। ਨਾਨਾ ਨਾਨੀ ਮਰ ਗਏ ਅਤੇ ਪਿਓ ਗਿਆਨ ਸਿੰਘ ਵੀ ਚੱਲ ਵਸਿਆ। ਇਹਨਾਂ ਦੇ ਦੋ ਵੱਡੇ ਭਰਾ ਵੀ ਮਰ ਗਏ। ਇੱਕ ਸ਼ਰਾਬੀ ਸੀ ਤਾਂ ਘਰ ਵਾਲੀ ਛੱਡ ਗਈ, ਬਾਕੀ ਇੱਕ ਬਚਿਆ, ਉਹ ਸੰਤਾਂ ਦੇ ਡੇਰੇ ਜਾ ਬੈਠਾ। ਮਾਮਾ ਚੰਦਾ ਸਿੰਘ ਦਾ ਜਮਨਾ ਦੇਈ ਨਾਲ ਵਿਆਹ ਹੋ ਗਿਆ। ਹਾਕੋ ਬਹੁਤ ਸੋਹਣੀ ਨਿਕਲੀ ਅਤੇ ਮਾਮੇ ਨੇ ਉਸ ਦਾ ਵਿਆਹ ਕਰ ਦਿੱਤਾ। ਉਸ ਦਾ ਪਤੀ ਬੇਲਾ ਸਿੰਘ ਸੀ। ਬੇਲਾ ਸਿੰਘ ਹਾਕੋ ਨੂੰ ਬਿਲਕੁਲ ਚੰਗਾ ਨਾ ਲੱਗਿਆ। ਉਸਨੇ ਸਹੁਰੇ ਜਾਣ ਤੋਂ ਇਨਕਾਰ ਕਰ ਦਿੱਤਾ। ਮਾਮੇ ਮਾਮੀ ਨੇ ਬਹੁਤ ਸਮਝਾਇਆ, ਪਰ ਉਹ ਟਸ ਤੋਂ ਮਸ ਨਾ ਹੋਈ। ਕਹਿੰਦੇ ਹਨ, ਹਾਕੋ ਦੀ ਇੱਕ ਭਤੀਜੀ ਬਿਲਕੁਲ ਉਸ ਤੇ ਗਈ ਸੀ। ਹਾਕੋ ਆਪਣੇ ਨਾਨੇ ਨਾਨੀ ਦੇ ਘਰ ਹੀ ਇੱਕ ਭੋਰਾ ਪਟਵਾ ਕੇ ਰਹਿਣ ਲੱਗੀ ਅਤੇ ਬੈਰਾਗ ਲੈ ਲਿਆ ਅਤੇ ਚਲੀਏ ਸ਼ੁਰੂ ਕਰ ਦਿੱਤੇ। ਕੱਚੇ ਛੋਲੇ ਪਾਣੀ ਵਿੱਚ ਭਿਉਂ ਦੇਣੇ ਅਤੇ ਜਦੋਂ ਨਰਮ ਹੋ ਜਾਣੇ ਤਾਂ ਚੱਬ ਲੈਣੇ। ਹੁਣ ਨੰਦ, ਜੋ ਕਿ 15 ਸਾਲਾਂ ਦਾ ਹੋ ਚੁੱਕਾ ਸੀ, ਲਈ ਸਾਰਾ ਸੰਸਾਰ ਉਸ ਦੀ ਭੈਣ ਹੀ ਸੀ। ਉਸਨੇ ਵੀ ਗੇਰੂਏ ਰੰਗ ਦੀ ਕਮੀਜ਼ ਰੰਗ ਲਈ ਅਤੇ ਭੈਣ ਹਾਕੋ ਵਾਂਗ ਹੀ ਚਲੀਏ, ਰਾਤੀ ਜਾਗਣਾ, ਛੋਲੇ ਖਾਣਾ ਸ਼ੁਰੂ ਕਰ ਦਿੱਤਾ। ਘਰ ਧਰਮਸ਼ਾਲਾ ਹੀ ਬਣ ਗਿਆ, ਜਿੱਥੇ ਪਾਠ, ਭਜਨ, ਕੀਰਤਨ ਗੁਆਂਢ ਦੀਆਂ ਔਰਤਾਂ ਰਲ ਕੇ ਕਰਨ ਲੱਗੀਆਂ। ਹਾਕੋ ਦਾ ਪਤੀ ਅਤੇ ਸਹੁਰਾ ਉਸ ਨੂੰ ਲੈਣ ਆਏ ਤਾਂ ਮਾਮੇ ਨੇ ਆਵਾਜ਼ ਦੇ ਕੇ ਹਾਕੋ ਨੂੰ ਬਾਹਰ ਆਉਣ ਲਈ ਕਿਹਾ, ਤਾਂ ਉਸਨੇ ਉਹਨਾਂ ਨੂੰ ਅੰਦਰ ਹੀ ਬੁਲਾ ਲਿਆ। ਉਹ ਗੁਰੂ ਗ੍ਰੰਥ ਸਾਹਿਬ ਦੀ ਤਾਬਿਆ ਬੈਠੀ ਸੀ। ਉਸਨੇ ਦੇਖ ਲਿਆ ਕਿ ਬੇਲਾ ਸਿੰਘ ਉਸ ਦਾ ਪਤੀ ਹੀ ਆਇਆ ਹੈ, ਤਾਂ ਉਸਨੇ ਕਿਹਾ, ਆਓ ਵੀਰ ਜੀ, ਮੈਂ ਪਾਠ ਕਰਨੀ ਆ, ਤੁਸੀਂ ਸੁਣੋ। ਇਹ ਸੁਣ ਕੇ ਬੇਲਾ ਸਿੰਘ ਦੇ ਪਿਓ ਨੇ ਕਿਹਾ, ਆ ਬੇਲਾ ਸਿਆਂ, ਮੁੜ ਚਲੀਏ, ਅਸੀਂ ਬੀਬੀ ਨੂੰ ਤੰਗ ਨਹੀਂ ਕਰਨਾ। 20 ਵਰਿਆਂ ਦੀ ਭਰ ਜਵਾਨ ਹਾਕੋ ਨੇ ਸਾਧਨਾ ਦੀ ਅੱਗ ਵਿੱਚ ਆਪਣੀ ਜਵਾਨੀ ਬਾਲ ਲਈ ਸੀ। ਉਸਨੇ ਆਪਣੀ ਵਸੀਅਤ ਕਰ ਦਿੱਤੀ ਕਿ ਮੇਰੀ ਸਾਰੀ ਦੌਲਤ ਮੇਰੇ ਨੰਦ ਵੀਰ ਨੂੰ ਦਿੱਤੀ ਜਾਵੇ। ਆਖਰ ਵੀਰ ਨੂੰ ਘੁੱਟ ਕੇ ਆਪਣੀ ਛਾਤੀ ਨਾਲ ਲਾਉਂਦੇ ਹੋਏ ਉਸਨੇ ਆਪਣੇ ਪ੍ਰਾਣ ਤਿਆਗ ਦਿੱਤੇ। ਨੰਦ ਦੀ ਦੁਨੀਆ ਹੀ ਉਜੜ ਗਈ, ਕਿਉਂਕਿ ਉਸਦਾ ਆਪਣਾ ਕਹਿਣ ਵਾਲਾ ਕੋਈ ਨਹੀਂ ਸੀ। ਹੁਣ ਉਹ ਅਸਲ ਵਿੱਚ ਸਾਧ ਹੋ ਗਿਆ ਸੀ। ਸਭ ਤੋਂ ਪਹਿਲਾਂ ਤਾਂ ਉਸਨੇ ਉਹ ਮਕਾਨ, ਜ਼ਮੀਨ, ਗਹਿਣੇ, ਨਕਦੀ ਜੋ 50,000 ਦੇ ਲਗਭਗ ਸੀ, ਸਭ ਕੁਝ ਛੱਡ ਦਿੱਤਾ।
ਫਿਰ ਨਾਨਾ ਕਿਉਂਕਿ ਸ਼ਾਹੂਕਾਰ ਸੀ, ਜੋ ਲੈਣਦਾਰੀਆਂ ਸਨ, ਸਭ ਦੇ ਕਾਗਜ਼ਾਂ ਨੂੰ ਇੱਕ ਇੱਕ ਕਰਕੇ ਅੱਗ ਲਗਾ ਦਿੱਤੀ ਕਿ ਗਰੀਬਾਂ ਨੂੰ ਵਾਰੰਟਾਂ ਅਤੇ ਗ੍ਰਿਫਤਾਰੀਆਂ ਦਾ ਡਰ ਨਾ ਰਹੇ। ਦੇਖਦੇ ਹੀ ਦੇਖਦੇ ਸਭ ਕਾਗਜ਼ ਸੜ ਕੇ ਸੁਆਹ ਹੋ ਗਏ ਅਤੇ ਨਾਲ ਹੀ ਸੁਆਹ ਹੋ ਗਿਆ ਸ਼ਾਹੂਕਾਰੇ ਦਾ ਘਮੰਡ। ਨੰਦ ਦੀ ਉਮਰ 18 ਕੁ ਸਾਲਾਂ ਦੀ ਸੀ ਅਤੇ ਮਾਮੇ ਨੇ ਅੰਮ੍ਰਿਤਸਰ ਕਿਤੇ ਕੜਮਾਈ ਵੀ ਕੀਤੀ ਹੋਈ ਸੀ। ਨੰਦ ਨੇ ਉਹ ਵੀ ਛੱਡ ਦਿੱਤੀ ਅਤੇ ਘਰ ਵੀ ਤਿਆਗ ਦਿੱਤਾ ਅਤੇ ਗੁੱਜਰਾਂਵਾਲੇ ਸੰਤ ਦਿਆਲ ਜੀ ਦੇ ਡੇਰੇ ਤੇ ਰਹਿਣਾ ਸ਼ੁਰੂ ਕਰ ਦਿੱਤਾ। ਸੰਤ ਜੀ ਨਾਲ ਵੱਖੋ ਵੱਖਰੇ ਸ਼ਹਿਰ ਘੁੰਮਦਾ ਰਹਿੰਦਾ ਅਤੇ ਫਿਰ ਡੇਰੇ ਆ ਜਾਣਾ। ਉਦੋਂ ਸਾਧ ਰੋਟੀ ਮੰਗ ਕੇ ਖਾਇਆ ਕਰਦੇ ਸਨ। ਇਸ ਨੂੰ ਗਜਾ ਕਰਨਾ ਕਹਿੰਦੇ ਸਨ। ਉਹ ਦਰਵਾਜ਼ੇ ਤੇ ਜਾ ਕੇ ਆਵਾਜ਼ ਦਿੰਦੇ ਸਨ, "ਅਲਖ ਨਿਰੰਜਨ, ਬੀਬੀ ਖੈਰ ਪਾਓ।" ਬਾਕੀ ਸਾਧਾਂ ਨੇ ਤਾਂ ਸਾਰੇ ਘਰਾਂ ਤੋਂ ਰੋਟੀ ਮੰਗਣੀ, ਪਰ ਨੰਦ ਕੇਵਲ ਇੱਕੋ ਘਰ ਆਵਾਜ਼ ਦਿੰਦਾ। ਜੇ ਰੋਟੀ ਮਿਲ ਜਾਂਦੀ ਤਾਂ ਫਿਰ ਉਸ ਨੂੰ ਕੋਈ ਦੂਸਰੇ ਘਰ ਗਜਾ ਦਿੰਦਿਆਂ ਨਹੀਂ ਸੁਣਿਆ ਸੀ। ਇੱਕੋ ਵੇਲੇ ਰੋਟੀ ਖਾਣੀ ਹੁੰਦੀ ਸੀ, ਜਿੱਥੇ ਮਿਲ ਗਈ ਉੱਥੇ ਹੀ ਖਾ ਲਈ ਤੇ ਫਿਰ ਉਸ ਦਿਨ ਦਾ ਕੰਮ ਮੁੱਕ ਗਿਆ। ਤ੍ਰੀਮਤਾਂ ਨੂੰ ਉਸ ਦੀ ਆਦਤ ਦਾ ਪਤਾ ਲੱਗ ਗਿਆ ਸੀ ਅਤੇ ਉਹ ਆਪਣੇ ਘਰ ਦੀ ਰੋਟੀ ਖੁਆਉਣ ਲਈ ਆਪਸ ਵਿੱਚ ਹੀ ਜਿੱਦੇ ਪੈ ਜਾਂਦੀਆਂ। ਜਿਸ ਨੇ ਪਹਿਲ ਕਰ ਲਈ, ਕਰ ਲਈ, ਦੂਸਰੀ ਜਣੀ ਦੀ ਚੀਜ਼ ਬਣੀ ਰਹਿ ਜਾਂਦੀ। ਨੰਦ ਨੇ ਫੇਰ ਕਿਸੇ ਚੀਜ਼ ਨੂੰ ਹੱਥ ਨਹੀਂ ਸੀ ਲਾਉਣਾ ਹੁੰਦਾ। ਨੰਦ ਨੇ ਯੋਗ ਸਾਧਨਾ ਕੀਤੀ, ਸੰਸਕ੍ਰਿਤ ਪੜ੍ਹੀ, ਹਿਕਮਤ ਸਿੱਖੀ। ਸਾਲ ਲੰਘਦੇ ਗਏ, ਪਰ ਉਸ ਨੂੰ ਲੱਗਦਾ ਸੀ, ਇਹ ਕਾਹਦੇ ਲਈ? ਮਨ ਦੀ ਸ਼ਾਂਤੀ ਤਾਂ ਕਿਧਰੇ ਨਹੀਂ। ਉਸ ਦਾ ਮਨ ਫਿਰ ਉਚਾਟ ਰਹਿਣ ਲੱਗ ਪਿਆ। ਜਿਸ ਨੂੰ ਸੋਨੇ ਦੀਆਂ ਸੁਨਹਿਰੀ ਤਾਰਾਂ ਨੇ ਨਹੀਂ ਸੀ ਬੰਨ੍ਹਿਆ, ਉਵੇਂ ਹੀ ਜੋਗ ਦੀਆਂ ਖਰਮੀਆਂ ਰੱਸੀਆਂ ਵੀ ਨਾ ਬੰਨ੍ਹ ਸਕੀਆਂ। ਉਸ ਦੀ ਇਸ ਉਪਰਾਮਤਾ ਨੇ ਕਵਿਤਾ ਦਾ ਰੂਪ ਧਾਰ ਲਿਆ। ਸੰਤ ਦਿਆਲ ਜੀ ਕਵਿਤਾ ਅਤੇ ਸੰਗੀਤ ਦੇ ਰਸਈਏ ਸਨ। ਉਹ ਨੰਦ ਨੂੰ ਹੋਰ ਜ਼ਿਆਦਾ ਪਿਆਰ ਕਰਨ ਲੱਗ ਪਏ। ਸਾਥੀਆਂ ਵਿੱਚ ਈਰਖਾ ਜਾਗ ਪਈ ਤਾਂ ਨੰਦ ਦਾ ਮਨ ਹੋਰ ਉਪਰਾਮ ਹੋ ਗਿਆ। ਦੋ ਜਵਾਨ ਕੁੜੀਆਂ ਕੋਈ ਸਾਲ ਕੁ ਤੋਂ ਸੰਤ ਦਿਆਲ ਜੀ ਦੇ ਡੇਰੇ ਮੱਥਾ ਟੇਕਣ ਆਉਂਦੀਆਂ ਸਨ। ਇੱਕ ਕੁੜੀ ਹੱਥ ਲਾਇਆਂ ਮੈਲੀ ਹੁੰਦੀ ਸੀ, ਨਾਲ ਉਸ ਦੀ ਭਾਬੀ ਹੁੰਦੀ ਸੀ, ਜਿਸ ਨੇ ਕੁੱਛੜ ਮੁੰਡਾ ਚੁੱਕਿਆ ਹੁੰਦਾ ਸੀ, ਪਰ ਮੂੰਹ ਦੋਹਾਂ ਦੇ ਮੁਰਝਾਏ ਹੁੰਦੇ ਸਨ। ਇੱਕ ਦਿਹਾੜੇ ਕਹਿਰਾਂ ਦਾ ਮੀਂਹ ਪੈ ਰਿਹਾ ਸੀ। ਦੋਵੇਂ ਕੁੜੀਆਂ ਨੇਮ ਨਾਲ ਆਈਆਂ ਤੇ ਵਰ੍ਹਦੇ ਮੀਂਹ ਵਿੱਚ ਮੁੜਨ ਲੱਗੀਆਂ। "ਠਹਿਰ ਜਾਓ ਧੀਏ," ਦਿਆਲ ਜੀ ਨੇ ਆਖਿਆ, "ਅਸਾਂ ਸਕੂਲ ਜਾਣਾ ਏ।" "ਸਕੂਲ? ਅਸੀਂ ਦੋਨੇ ਪੜ੍ਹਾਨੀਆਂ ਵਾਂ। ਇਹ ਤੇਰੀ ਭਾਬੀ ਲੱਗਦੀ ਏ?" ਦਿਆਲ ਜੀ ਨੇ ਪੁੱਛਿਆ। ਕੁੜੀ ਨਾ ਬੋਲੀ, ਪਰ ਭਾਬੀ ਨੇ ਦੁੱਖਾਂ ਨੂੰ ਵੰਡਦੇ ਦਿਲ ਅੱਗੇ ਆਪਣਾ ਦੁੱਖ ਰੱਖ ਦਿੱਤਾ।
ساڈے وچ وٹا سٹا ہوندا اے۔ اونج تے میں اس دی بھابی آں تے ایہہ ਮੇਰੀ ਭਾਬੀ ਏ۔ ਪਰ? ਪਰ? ਦਿਆਲ ਜੀ ਨੇ ਪਿਆਰ ਨਾਲ ਪੁੱਛਿਆ। ਕਿਸਮਤ ਬੜੀ ਡਾਢੀ ਹੁੰਦੀ ਏ। ਮੈਂ ਇਹਦੇ ਭਰਾ ਨਾਲ ਵਿਆਹੀ ਗਈ ਤੇ ਉਹਦੇ ਬਦਲੇ ਇਸ ਚੰਨ ਜਿਹੀ ਕੁੜੀ ਦਾ ਵਿਆਹ ਮੇਰੇ ਭਰਾ ਨਾਲ ਹੋ ਗਿਆ। ਪਰ ਨਿਉਂ ਜੋਰੀ ਨਹੀਂ ਲੱਗਦੇ। ਇਹ ਸਹੁਰੇ ਘਰ ਇੱਕ ਦਿਹਾੜਾ ਵੀ ਨਹੀਂ ਵਸੀ। ਇਹਦਾ ਕਸੂਰ ਕੋਈ ਨਹੀਂ। ਮੈਂ ਆਪ ਆਖਨੀ ਆਂ, ਮੇਰਾ ਭਰਾ ਇਹਦੇ ਕਾਬਲ ਨਹੀਂ ਸੀ। ਫੇਰ? ਨਾ ਅਕਲੋਂ ਚੰਗਾ, ਨਾ ਸ਼ਕਲੋਂ। ਇਹ ਰੋਵੇ ਹੀ ਰੋਵੇ। ਪੜ੍ਹੀ ਲਿਖੀ ਹੈ ਸੀ, ਸਕੂਲ ਵਿੱਚ ਨੌਕਰੀ ਕਰਨ ਲੱਗ ਪਈ। ਪਿੱਛੋਂ ਕਿਹੜਾ ਪਿੰਡ ਏ ਤੁਹਾਡਾ? ਮਾਂਗਾ, ਜ਼ਿਲ੍ਹਾ ਗੁਜਰਾਤ। ਪਰ ਫੇਰ ਅਸੀਂ ਕਈ ਵਰ੍ਹੇ ਰਾਵਲਪਿੰਡੀ ਰਹੇ ਹਾਂ। ਫੇਰ? ਮੇਰਾ ਭਰਾ ਭਰਤੀ ਹੋ ਗਿਆ। ਪਹਿਲੋਂ ਤੇ ਉਹਦੀ ਖ਼ਬਰ ਸੁਰਤ ਆਉਂਦੀ ਰਹੀ, ਪਰ ਫਿਰ ਉਹ ਵੀ ਬੰਦ ਹੋ ਗਈ। ਜਿਉਂਦਾ ਹੁੰਦਾ ਤੇ ਮੁੜ ਆਉਂਦਾ। ਹੁਣ ਮੈਂ ਈ ਇਸ ਦੀ ਭਾਬੀ ਆਂ। ਇਹ ਤੇ ਜਿਹੀ ਵਿਆਹੀ, ਜਿਹੀ ਨਾ ਵਿਆਹੀ। ਮੈਂ ਇਸ ਨੂੰ ਇਹਦਾ ਨਾਮ ਹੀ ਬੁਲਾਨੀ ਆਂ, ਰਾਜ। ਤੇ ਤੂੰ ਧੀਏ, ਨੌਕਰੀ ਕਿਉਂ ਕਰਨੀ ਏ? ਮੇਰੇ ਨਾਲ ਤਕਦੀਰ ਨੇ ਹੋਰ ਜ਼ੁਲਮ ਕੀਤਾ ਏ। ਵਰ੍ਹਾ ਹੋਇਆ ਏ, ਇਹਦਾ ਭਰਾ ਗੁਜ਼ਰ ਗਿਆ ਏ। ਮੇਰੇ ਕੁੱਛੜ ਮੇਰਾ ਮੁੰਡਾ ਏ, ਰਾਮ ਲਾਲ। ਮੀਂਹ ਕਹਿਰਾਂ ਦਾ ਲੱਗਿਆ ਹੋਇਆ ਸੀ। ਦਹਿਲੀਜ਼ੋਂ ਬਾਹਰ ਨਿਕਲਣ ਦੀ ਕਿਸੇ ਦੀ ਵਾਹ ਨਹੀਂ ਸੀ। ਦਿਆਲ ਜੀ ਨੇ ਆਪਣੇ ਕੋਲ ਬੈਠੇ ਹੋਏ ਨੰਦ ਨੂੰ ਆਖਿਆ, "ਬੇਟਾ, ਆਪਣੀ ਕਵਿਤਾ ਸੁਣਾਓ।" ਨੰਦ ਨੇ ਕਵਿਤਾ ਸੁਣਾਈ। ਬੈਂਤਾਂ ਵਿੱਚ ਤੜਫ ਸੀ, ਮਨ ਦੀ ਬੇਚੈਨੀ ਸੀ, ਆਪਣੇ ਰੱਬ ਨੂੰ ਆਵਾਜ਼ ਸੀ। ਦਿਆਲ ਜੀ ਹਮੇਸ਼ਾ ਅੱਖੀਆਂ ਮੀਟ ਕੇ ਕਵਿਤਾ ਸੁਣਦੇ ਹੁੰਦੇ ਸਨ। ਅੱਜ ਜਦੋਂ ਉਹਨਾਂ ਨੇ ਅੱਖਾਂ ਖੋਲ੍ਹੀਆਂ, ਉਹਨਾਂ ਨੇ ਨੰਦ ਦੀਆਂ ਅੱਖਾਂ ਰਾਜ ਦੇ ਮੂੰਹ ਵੱਲ ਭਟਕਦੀਆਂ ਪਾਈਆਂ ਸਨ ਤੇ ਰਾਜ ਦੀਆਂ ਅੱਖਾਂ ਵਿੱਚ ਮੋਟੇ-ਮੋਟੇ ਹੰਝੂ ਭਰੇ ਹੋਏ ਸਨ। ਫਿਰ ਬਹੁਤੇ ਦਿਨ ਨਾ ਗੁਜ਼ਰੇ, ਜਦੋਂ ਦਿਆਲ ਜੀ ਨੇ ਰਾਜ ਦੇ ਅੱਥਰੂਆਂ ਨੂੰ ਹਾਸਿਆਂ ਵਿੱਚ ਵਟਾ ਕੇ ਨੰਦ ਨੂੰ ਆਖਿਆ, "ਨੰਦ ਬੇਟਾ, ਜੋਗ ਤੁਹਾਡੇ ਲਈ ਨਹੀਂ। ਇਹ ਬਸਤਰ ਤਿਆਗ ਦਿਓ, ਗ੍ਰਹਿਸਥ ਆਸ਼ਰਮ ਵਿੱਚ ਪ੍ਰਵੇਸ਼ ਰੱਖੋ।" ਰਾਜ ਦਾ ਨਾ ਪਿਓ ਜੀਂਦਾ ਸੀ, ਨਾ ਭਰਾ। ਇੱਕ ਮਾਂ ਸੀ, ਇੱਕ ਭਾਬੀ ਤੇ ਇੱਕ ਛੋਟੀ ਭੈਣ ਜਮਨਾ। ਛੋਟੀ ਭੈਣ ਨੇ ਆਖਣਾ ਕੁਝ ਨਹੀਂ ਸੀ। ਮਾਂ ਤੇ ਭਾਬੀ ਨੇ ਰਾਜ ਦੀ ਖੁਸ਼ੀ ਵਿੱਚ ਆਪਣੀ ਖੁਸ਼ੀ ਜਾਤੀ ਤੇ ਜਦੋਂ ਨੰਦ ਨੇ ਭਗਵੇਂ ਕੱਪੜਿਆਂ ਨੂੰ ਚਿੱਟੇ ਕੱਪੜਿਆਂ ਵਿੱਚ ਵਟਾ ਕੇ ਰਾਜ ਦੇ ਮੂੰਹ ਵੱਲ ਦੇਖਿਆ, ਜਿਹੜੀ ਸ਼ਾਂਤੀ ਨੰਦ ਨੂੰ ਕਿਸੇ ਜੋਗ ਵਿੱਚੋਂ ਨਹੀਂ ਸੀ ਲੱਭੀ, ਉਹ ਰਾਜ ਦੇ ਹੱਸਦੇ ਮੂੰਹ ਵਿੱਚੋਂ ਲੱਭ ਪਈ। ਅੰਮ੍ਰਿਤ ਛਕਿਆ ਤੇ ਨੰਦ ਨੇ ਆਪਣਾ ਨਾਂ ਕਰਤਾਰ ਸਿੰਘ ਵਟਾ ਲਿਆ। ਉਪਨਾਮ ਪਿਊਖ ਰੱਖਿਆ। ਪੰਚਖੰਡ ਭਸੌੜ ਵਿੱਚ ਉਹਨਾਂ ਦੀ ਮਿੱਤਰਤਾ ਬਾਬੂ ਤੇਜਾ ਸਿੰਘ ਦੇ ਨਾਲ ਹੋ ਗਈ ਅਤੇ ਉੱਥੋਂ ਦੇ ਸਕੂਲ ਵਿੱਚ ਕਈ ਚਿਰ ਪੜ੍ਹਾਉਂਦੇ ਰਹੇ। 1919 ਵਿੱਚ ਰਾਜ ਨੂੰ ਲੈ ਕੇ ਉਹ ਗੁੱਜਰਾਂਵਾਲੇ ਆ ਗਏ। 31 ਅਗਸਤ ਦਾ ਦਿਨ ਸੀ ਜਦੋਂ ਉਹਨਾਂ ਦੇ ਘਰ ਧੀ ਜੰਮੀ।
ਉਹਨਾਂ ਦੇ ਪਿਆਰ ਦਾ ਫਲ। ਆਪਣੀ ਧੀ ਵਾਸਤੇ ਕੋਈ ਨਾਂ ਉਹਨਾਂ ਦੀਆਂ ਅੱਖਾਂ ਵਿੱਚ ਜੱਚਦਾ ਨਹੀਂ ਸੀ। ਆਪਣੇ ਉਪਨਾਮ ਪਿਊਖ ਨੂੰ ਪੰਜਾਬੀ ਵਿੱਚ ਵਟਾ ਕੇ ਆਪਣੀ ਧੀ ਦਾ ਨਾਮ ਅੰਮ੍ਰਿਤ ਰੱਖ ਦਿੱਤਾ। ਆਪਣਾ ਉਪਨਾਮ ਉਹਨਾਂ ਨੇ ਹਿਤਕਾਰੀ ਰੱਖ ਲਿਆ। ਆਖਦੇ ਹੁੰਦੇ ਸਨ, ਪਿਊਖ ਦਾ ਭਾਵ ਅੰਮ੍ਰਿਤ ਹੈ ਤੇ ਹੁਣ ਅੰਮ੍ਰਿਤ ਮੇਰੀ ਧੀ ਦਾ ਨਾਮ ਹੈ। ਮੇਰੇ ਉਪਨਾਮ ਦਾ ਵਜੂਦ ਬਣ ਗਿਆ ਹੈ। ਹੁਣ ਮੈਂ ਇਹਦਾ ਹਿੱਤ ਚਾਹੁੰਦਾ ਹਾਂ, ਸਭ ਦਾ ਹਿੱਤ ਚਾਹੁੰਦਾ ਹਾਂ, ਇਸ ਲਈ ਹਿਤਕਾਰੀ ਹਾਂ। ਅੱਜ ਦੀ ਕਹਾਣੀ ਵਿਰਸਾ ਪੰਜਾਬੀ ਦੀ ਪ੍ਰਸਿੱਧ ਲੇਖਿਕਾ ਅੰਮ੍ਰਿਤਾ ਪ੍ਰੀਤਮ ਦੀ ਕਿਤਾਬ ਕਿਰਮਚੀ ਲਕੀਰਾਂ ਵਿੱਚੋਂ ਲਈ ਗਈ ਹੈ। ਕਹਾਣੀ ਤਾਂ ਅੱਗੇ ਵੀ ਚੱਲਦੀ ਹੈ, ਪਰ ਬਾਕੀ ਹਿੱਸੇ ਇਸੇ ਤਰ੍ਹਾਂ ਕਿਸ਼ਤਾਂ ਵਿੱਚ ਵਕਤ ਨਾਲ ਅੱਗੇ ਵਧਦੇ ਰਹਿਣਗੇ। ਇਸ ਲਈ ਅੱਜ ਲਈ ਇਜਾਜ਼ਤ ਮੰਗਦਾ ਹਾਂ। ਧੰਨਵਾਦ।